ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਨੂੰ ਖੰਡਿਤ ਕੀਤੇ ਜਾਣ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਰੋਸ ਦੀ ਲਹਿਰ ਪਾਈ ਜਾ ਰਹੀ ਹੈ। ਉੱਥੇ ਹੀ ਅੱਜ ਜਨਤਾ ਦਲ ਯੂਨਾਈਟਿਡ ਦੇ ਜਨਰਲ ਪੰਜਾਬ ਰਾਹੁਲ ਘਈ ਵੱਲੋਂ ਪੰਜਾਬ ਪ੍ਰਧਾਨ ਮਾਲਵਿੰਦਰ ਸਿੰਘ ਬੈਨੀਪਾਲ ਅਤੇ ਸਤਨਾਮ ਸਿੰਘ ਜਨਰਲ ਸਕੱਤਰ ਪੰਜਾਬ ਦੀ ਪ੍ਰਧਾਨਗੀ ਹੇਠ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਮੂਰਤੀ ਨੂੰ ਅੰਮ੍ਰਿਤਸਰ ਵਿੱਚ ਖੰਡਿਤ ਕੀਤੇ ਜਾਣ ਤੋਂ ਬਾਅਦ ਇਸ ਦੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਗਈ ਅਤੇ ਕਾਨੂੰਨ ਤੋਂ ਮੰਗ ਕੀਤੀ ਗਈ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਬਣਦੀ ਕਾਰਵਾਈ ਕੀਤੀ ਜਾਵੇ। ਉੱਥੇ ਹੀ ਇਸ ਮੌਕੇ ਤੇ ਉਹਨਾਂ ਦੇ ਸਾਥੀ ਜਤਿੰਦਰ ਸਿੰਘ ਮਹਿਲ ਕਲਾਂ ਅਤੇ ਆਰ ਕੇ ਕਈ, ਸੋਨੂ ਚੌਧਰੀ, ਸੋਨੂ ਅਵਤਾਰ, ਜਤਿੰਦਰ, ਚਰਨਜੀਤ ਲੋਹਾਰਾ ਆਦਿ ਹਾਜ਼ਰ ਸਨ।
ਸਾਡੇ ਨਾਲ ਨੇ ਰਾਹੁਲ ਘਈ ਜੀ ਲੁਧਿਆਣੇ ਤੋਂ, ਜੇਡੀਯੂ ਸੈਕਟਰੀ ਪੰਜਾਬ। ਹਾਂਜੀ ਰਾਹੁਲ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕੱਲ੍ਹ ਜੋ ਘਟਨਾ ਹੋਈ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਰਾਹੁਲ ਘਈ, ਜਨਤਾ ਦਲ ਯੂਨਾਈਟਿਡ ਸਕੱਤਰ ਪੰਜਾਬ, ਜਿਨ੍ਹਾਂ ਦੇ ਪੰਜਾਬ ਦੇ ਪ੍ਰਧਾਨ ਨੇ ਮਾਲਵਿੰਦਰ ਸਿੰਘ ਬੈਨੀਪਾਲ ਜੀ, ਉਹਨਾਂ ਦੀ ਅਗਵਾਈ ਹੇਠ ਮੈਂ ਇਹ ਕਹਿਣਾ ਚਾਹੁੰਦਾ ਕਿ ਕੱਲ੍ਹ ਜਿਹੜਾ ਕੰਮ ਹੋਇਆ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਦਾ ਜੋ ਖੰਡਨ ਕੀਤਾ ਗਿਆ ਵਾ, ਜੋ ਉਹਨਾਂ ਨੂੰ ਨੁਕਸਾਨ ਪਹੁੰਚਾਇਆ ਗਿਆ ਵਾ, ਉਹ ਜਿਹੜੇ ਸ਼ਖਸ ਨੇ, ਜਿਹੜੇ ਵੀ ਬੰਦੇ ਨੇ, ਜੇ ਵੀ ਕਿਸੇ ਨੇ ਕੰਮ ਕਰਵਾਇਆ, ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ, ਨਹੀਂ ਤਾਂ ਇਹ ਸੰਘਰਸ਼ ਬਹੁਤ ਜ਼ਿਆਦਾ ਤੇਜ਼ ਕੀਤਾ ਜਾਏਗਾ। ਸਾਡੀ ਪਾਰਟੀ ਵੱਲੋਂ, ਸਾਡੇ ਵਰਕਰਾਂ ਵੱਲੋਂ, ਟੀਮ ਦੇ ਮੈਂਬਰਾਂ ਵੱਲੋਂ ਧਰਨੇ ਲਾਏ ਜਾਣਗੇ, ਸੜਕਾਂ ਜਾਮ ਕੀਤੀਆਂ ਜਾਣਗੀਆਂ। ਉਸ ਚੀਜ਼ ਲਈ ਸਾਡੀਆਂ ਸਰਕਾਰਾਂ ਜ਼ਿੰਮੇਵਾਰ ਹੋਣਗੀਆਂ, ਜੋ ਕਿ ਬਣਦੀ ਕਾਰਵਾਈ ਜਲਦ ਤੋਂ ਜਲਦ ਦੋਸ਼ੀ ਨੂੰ ਜੇ ਨਹੀਂ ਫੜਦੀਆਂ ਤਾਂ, ਕਿਉਂਕਿ ਅੱਜ ਇਹ ਘਟਨਾ ਵਾ ਜਿਨ੍ਹਾਂ ਨੇ ਸਾਡਾ ਸੰਵਿਧਾਨ ਲਿਖਿਆ ਭੀਮ ਰਾਓ ਅੰਬੇਦਕਰ ਜੀ, ਇਹ ਬਹੁਤ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ, ਜਿਨ੍ਹਾਂ ਨੇ ਸਾਡੇ ਦੇਸ਼ ਦਾ ਸੰਵਿਧਾਨ ਲਿਖਿਆ, ਜੋ ਕਿ ਸੰਵਿਧਾਨ ਸਾਡੇ ਦੇਸ਼ ਵਿੱਚ ਲਾਗੂ ਹੋਇਆ ਸੀ ਉੱਨੀ ਸੌ ਪੰਜਾਹ ਨੂੰ, ਕਿਉਂਕਿ ਦੇਸ਼ ਸਾਡਾ ਆਜ਼ਾਦ ਹੋਇਆ ਸੀਗਾ ਉੱਨੀ ਸੌ ਸੰਤਾਲੀ ਨੂੰ, ਪਰ ਜਿਹੜਾ ਸਾਡਾ ਸੰਵਿਧਾਨ ਨਾ ਲਿਖਣ ਕਰਕੇ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਸਾਡਾ ਲਿਖਤੀ ਰੂਪ 'ਚ ਜਦੋਂ ਲਾਗੂ ਹੋਇਆ ਸੀ ਤਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਲਿਖਿਆ ਸੀ। ਉਹ ਸੰਵਿਧਾਨ ਦੇ ਹੀ ਹਿਸਾਬ ਨਾਲ ਸਾਰਾ ਭਾਰਤ ਚੱਲਦਾ, ਕਾਇਦਾ ਕਾਨੂੰਨ ਸਾਰਾ ਉਹਦੇ ਹਿਸਾਬ ਨਾਲ ਹੀ ਹਰੇਕ ਚੀਜ਼ ਮਿੱਥੀ ਜਾਂਦੀ ਆ, ਹਰੇਕ ਚੀਜ਼ ਨੂੰ ਪ੍ਰਸ਼ਾਸਨ ਮੰਨਦਾ ਵਾ। ਤੇ ਜੇ ਆਪਾਂ ਉਹਨਾਂ ਦੀ ਬੇਅਦਬੀ ਇਸ ਦੇਸ਼ ਦੇ ਵਿੱਚ ਹੋਊਗੀ ਤਾਂ ਬਹੁਤ ਹੀ ਨਿੰਦਨਯੋਗ ਗੱਲ ਹੈ। ਬਹੁਤ ਹੀ ਜ਼ਿਆਦਾ ਮੈਂ ਕੜੇ ਸ਼ਬਦਾਂ ਨਾਲ ਸਰਕਾਰ ਨੂੰ, ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜਿਆ ਜਾਵੇ, ਕਿਉਂਕਿ ਇਹ ਛੋਟੀ ਗੱਲ ਨਹੀਂ ਹੈ। ਪੂਰੇ ਭਾਰਤ ਦੇ ਲੋਕਾਂ ਨੂੰ ਇਹ ਚੀਜ਼ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ, ਕਿਉਂਕਿ ਲੇਡੀਜ਼ ਨੂੰ ਵੋਟ ਪਾਉਣ ਦਾ ਅਧਿਕਾਰ ਸਾਡੇ ਭੀਮ ਰਾਓ ਅੰਬੇਦਕਰ ਜੀ ਨੇ ਲੈ ਕੇ ਦਿੱਤਾ ਸੀ। ਅੰਬੇਦਕਰ ਸਾਹਿਬ ਕਿਸੇ ਵੀ ਜਾਤੀ, ਧਰਮ ਜਾਂ ਸਮਾਜ ਦੇ ਇਕੱਲੇ ਸ਼ਖਸ ਨਹੀਂ ਸੀ, ਕਿਉਂਕਿ ਉਹਨਾਂ ਲਿਖਿਆ ਸੰਵਿਧਾਨ ਪੂਰਾ ਦੇਸ਼, ਭਾਰਤ ਦੇਸ਼ ਮੰਨਦਾ ਤੇ ਮੰਨਿਆ ਵੀ ਜਾਂਦਾ, ਤੇ ਉਹਨਾਂ ਦੇ ਬਣਾਏ ਕਾਨੂੰਨ ਤੇ ਸਾਰਾ ਦੇਸ਼ ਚੱਲ ਰਿਹਾ ਇਸ ਟਾਈਮ। ਤੇ ਇਸ ਚੀਜ਼ ਲਈ ਮੈਂ ਬੇਨਤੀ ਸਰਕਾਰਾਂ ਨੂੰ ਅਪੀਲ ਕਰਦਾ ਕਿ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਕਿ ਕੱਲ੍ਹ ਨੂੰ ਇੱਦਾਂ ਦਾ ਕੋਈ ਹੋਰ ਸ਼ਖਸ, ਇੱਦਾਂ ਦੀ ਘਟਨਾ ਨਾ ਹੋਵੇ ਸਾਡੇ ਦੇਸ਼ ਦੇ ਵਿੱਚ। ਧੰਨਵਾਦ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਜੋ ਕੱਲ੍ਹ ਦੀ ਘਟਨਾ ਹੋਈ ਹੈ।
ਦਾਸ ਜਤਿੰਦਰ ਸਿੰਘ ਮਹਿਲ ਕਲਾਂ। ਪਹਿਲਾਂ ਤਾਂ ਅਸੀਂ ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣੀ ਚਾਹੁੰਦੇ ਆ।
ਉਹ ਮੈਂ ਕਰਦਾ, ਮੈਂ ਬਿਜ਼ੀ ਆ ਬਾਅਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਬੇਨਤੀ ਕਰਨਾ ਚਾਹੁੰਦੇ ਆ, ਸਾਡੇ ਜਿਹੜੇ ਪ੍ਰਧਾਨ ਨੇ, ਪਾਰਟੀ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਜਿਹੜੇ ਪ੍ਰਧਾਨ ਨੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਉਹਨਾਂ ਨੇ ਸਾਡੀ ਡਿਊਟੀ ਲਾਈ ਆ ਵੀ ਇਹ ਜੋ ਵੀ ਇਹ ਮਾਮਲਾ ਹੋਇਆ ਉਹਦੇ ਵਿੱਚ ਸਖਤ ਐਕਸ਼ਨ ਲਿਆ ਜਾਵੇ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ, ਅਸੀਂ ਬੇਨਤੀ ਕਰਦੇ ਹਾਂ ਭਾਰਤ ਸਰਕਾਰ ਨੂੰ ਕਿ ਇਹਦੇ ਖਿਲਾਫ ਕੋਈ ਸਖਤ ਐਕਸ਼ਨ ਲਿਆ ਜਾਵੇ, ਨਹੀਂ ਤਾਂ ਜਿਹੜਾ ਸੰਘਰਸ਼ ਆ, ਅਸੀਂ ਰਾਹੁਲ ਘਈ ਸਾਹਿਬ ਨਾਲ ਅਸੀਂ ਮਿਲ ਕੇ ਲੁਧਿਆਣੇ ਦੇ ਵਿੱਚ ਕੀ ਪੂਰੇ ਇੰਡੀਆ ਦੇ ਵਿੱਚ ਅਸੀਂ ਇਹ ਸੰਘਰਸ਼ ਨੂੰ ਤਿੱਖਾ ਜਿਹੜਾ ਰੂਪ ਦੇਵਾਂਗੇ। ਅਸੀਂ ਰੋਡ ਜਾਮ ਕਰਾਂਗੇ, ਅਸੀਂ ਧਰਨੇ ਲਾਵਾਂਗੇ। ਜਿਹਨੇ ਵੀ ਕਰਵਾਇਆ, ਜਿਹਨੇ ਵੀ ਕੀਤਾ, ਉਹਦੇ ਖਿਲਾਫ ਸਖਤ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਸਾਨੂੰ ਜਿਹੜਾ ਸੰਵਿਧਾਨ ਜਿਹੜਾ ਲਿਖਿਆ ਉਹ ਅੰਬੇਦਕਰ ਸਾਹਿਬ ਨੇ ਲਿਖਿਆ। ਜੇਕਰ ਅੱਜ ਚੈਨਲਾਂ ਦੇ ਵਿੱਚ ਆਪਾਂ ਦੇਖੀਏ ਪੈਂਤੀ ਚਾਲੀ ਜਿਹੜੇ ਐਪੀਸੋਡ ਚੱਲਦੇ ਨੇ, ਜਿਹੜੇ ਸੀਰੀਅਲ ਚੱਲਦੇ ਨੇ ਭਗਵਾਨ ਰਾਮ ਜੀ ਤੇ, ਅਸੀਂ ਵੀ ਉਹਨਾਂ ਨੂੰ ਮੰਨਦੇ ਹਾਂ। ਭਗਵਾਨ ਰਾਮ ਜੀ ਤੇ ਜਿਹੜੇ ਚੱਲਦੇ ਨੇ ਉਹ ਕਿਹਨੇ ਕੀਤਾ? ਉਹ ਸਾਡੇ ਵਾਲਮੀਕੀ ਜਿਹੜੇ ਮਹਾਰਿਸ਼ੀ ਹੋਏ ਨੇ, ਭਗਵਾਨ ਹੋਏ ਨੇ, ਉਹਨਾਂ ਨੇ ਕੀਤਾ। ਅਸੀਂ ਉਹਨਾਂ ਨੂੰ ਨਮਨ ਕਰਦੇ ਹਾਂ, ਅਸੀਂ ਬੇਨਤੀ ਕਰਦੇ ਹਾਂ, ਜੇਕਰ ਅੱਜ ਹਿੰਦੁਸਤਾਨ ਦੇ ਵਿੱਚ ਭਗਵਾਨ ਰਾਮ ਦਾ ਨਾਮ ਲਿਆ ਜਾਂਦਾ, ਉਹਨਾਂ ਦੀ ਉਪਮਾ ਕੀਤੀ ਜਾਂਦੀ ਹੈ, ਉਹਨਾਂ ਦੇ ਮੰਦਰ ਬਣਾਏ ਜਾਂਦੇ ਆ, ਤਾਂ ਉਹ ਭਗਵਾਨ ਜਿਹੜੇ ਵਾਲਮੀਕੀ ਸਾਹਿਬ ਨੇ ਉਹਨਾਂ ਦੀ ਕਿਰਪਾ, ਉਹਨਾਂ ਦੀ ਲਿਖਤ ਸਦਕਾ ਕੀਤੇ ਜਾਂਦੇ ਆ। ਤੇ ਜੇਕਰ ਸੰਵਿਧਾਨ ਦੀ ਗੱਲ ਕਰੀਏ, ਉੱਨੀ ਸੌ ਪੰਜਾਹ ਦੇ ਵਿੱਚ ਜਿਹੜਾ ਸੰਵਿਧਾਨ ਲਿਖਿਆ ਗਿਆ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਜਿਹੜੀ ਦੇਣ ਆ ਉਹਦੇ ਤਹਿਤ ਲਿਖਿਆ ਗਿਆ। ਪਰ ਜਿਹੜੀ ਅੱਜ ਕੱਲ੍ਹ ਬੇਅਦਬੀਆਂ ਹੋ ਰਹੀਆਂ ਨੇ, ਚਾਹੇ ਦੀ ਉਹ ਗੁਰੂ ਘਰ ਦੀਆਂ ਹੋ ਰਹੀਆਂ, ਚਾਹੇ ਦੀ ਉਹ ਮਸਜਿਦਾਂ ਹੋ ਰਹੀਆਂ, ਚਾਹੇ ਦੀ ਉਹ ਮੰਦਰਾਂ ਦੀਆਂ ਹੋ ਰਹੀਆਂ, ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ, ਇਹ ਅਸੀਂ ਸੂਬਾ ਤੇ ਕੇਂਦਰ ਦੋਨਾਂ ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਕਿ ਸਖਤ ਐਕਸ਼ਨ ਲੈ ਕੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਜੇ ਕਾਰਵਾਈ ਕੀਤੀ ਗਈ ਤਾਂ ਠੀਕ ਹੈ, ਨਹੀਂ ਤਾਂ ਅਸੀਂ ਇਹ ਸੰਘਰਸ਼ ਤਿੱਖਾ ਕਰਾਂਗੇ। ਅਸੀਂ ਆਪਦੇ ਪ੍ਰਧਾਨ ਸਾਹਿਬ ਨਾਲ ਅਤੇ ਬਹੁਤ ਸਤਿਕਾਰਯੋਗ ਜਿਹੜੇ ਯੁਵਾ ਨੇਤਾ ਨੇ ਰਾਹੁਲ ਘਈ ਸਾਹਿਬ ਦੇ ਨਾਲ ਮਿਲ ਕੇ ਅਸੀਂ ਇਹ ਸੰਘਰਸ਼ ਤਿੱਖਾ ਕਰਾਂਗੇ। ਅਸੀਂ ਰੋਡ ਜਾਮ ਕਰਾਂਗੇ, ਅਸੀਂ ਧਰਨੇ ਲਾਵਾਂਗੇ। ਸਾਨੂੰ ਇਨਸਾਫ ਚਾਹੀਦਾ, ਐਨੀ ਕੋਸਟ ਹੁੱਕ ਔਰ ਕਰੁੱਕ ਸਾਨੂੰ ਇਨਸਾਫ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।